ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਹੋਪ ਸਾਰਿਆਂ ਨੇ ਆ ਵੀਡੀਓ ਟਿਕਟੌਕ ਤੇ ਬੜੀ ਵਾਇਰਲ ਹੋ ਗਈ ਹੈ ਖਬਰ ਕਿ ਅੰਮ੍ਰਿਤਪਾਲ ਦੀ ਮਾਂ ਨੇ ਕਿਹਾ ਕਿ ਮੇਰਾ ਪੁੱਤ ਖਾਲਿਸਤਾਨੀ ਸਮਰਥਕ ਨਹੀਂ ਹੈ। ਖਾਲਿਸਤਾਨੀਓ, ਕਿੱਥੇ ਹੋ ਹੁਣ? ਸੁੱਤੇ ਹੋਏ ਹੋ? ਬੜਾ ਹੁੱਲਾ ਹੁੱਲਾ ਬੜਾ ਕੀਤਾ ਹੋਇਆ ਸੀ ਕਿ ਸਾਡਾ ਅੰਮ੍ਰਿਤਪਾਲ ਜੀ ਖਾਲਿਸਤਾਨੀ, ਸਾਡਾ ਉਹ ਖਾਲਿਸਤਾਨੀ ਸੀ, ਸੀ ਤਾਂ ਹੀ ਡਿਬਰੂਗੜ੍ਹ ਦੀ ਜੇਲ੍ਹ 'ਚ ਬੈਠਾ ਹੈ ਨਾ। ਪਰ ਦੇਖੋ, ਐਮਪੀ ਦੀ ਕੁਰਸੀ ਲੈ ਗਿਆ। ਹੁਣ ਕਹਿੰਦੇ ਇਹਦੀ ਮਾਂ, ਸਾਡਾ ਮੁੰਡਾ ਖਾਲਿਸਤਾਨੀ ਸਮਰਥਕ ਨਹੀਂ ਹੈ। ਉਹ ਐਮਪੀ ਦੀ ਕੁਰਸੀ ਕਿਵੇਂ ਲੈ ਗਿਆ? ਤੁਹਾਡੇ ਖਾਲਿਸਤਾਨੀ ਦੇ ਮੋਢੇ ਦੇ ਉੱਤੇ ਪੈਰ ਰੱਖ ਕੇ, ਚੜ੍ਹ ਕੇ, ਤੁਹਾਡੇ ਸਾਰਿਆਂ ਦੇ ਸ਼ੋਲਡਰ ਦਾ ਇਸਤੇਮਾਲ ਕਰਕੇ ਉਹ ਜੇ ਐਮਪੀ ਦੀ ਕੁਰਸੀ ਲੈ ਗਿਆ। ਹੁਣ ਉਹ ਕਹਿੰਦਾ ਆਪਾਂ ਹੁਣ ਕੋਈ ਖਾਲੀ ਖੁੱਲਸਤਾਨੀ ਨਹੀਂ। ਵੈਸੇ ਵੀ ਮੈਂ ਤਾਂ ਉਹਦਾ ਵੈਸੇ ਵੀ ਪੈਨਸਲ ਲੈਗਸ ਉਹਦਾ ਨਾਂ ਰੱਖਿਆ, ਇਸ ਸਾਲੇ ਦੇ ਤੀਲੇ ਵਰਗੀਆਂ ਤਾਂ ਲੱਤਾਂ, ਉਹਦਾ ਆਪਦਾ ਤਾਂ ਬੈਲੈਂਸ ਨਹੀਂ ਬਣਦਾ ਲੱਤਾਂ ਤੇ ਖੜ ਕੇ। ਸੋ ਦੇਖੋ, ਗੱਦਾਰੀ ਦੇਖੋ ਕੀਤੀ ਉਹਦੀ ਮਾਂ ਨੇ। ਜਿਹੜੇ ਖਾਲਿਸਤਾਨੀ ਵੀ ਬੜਾ ਹੂਲਾ ਲਾਲਾ ਕਰਦੇ ਸੀ ਨਾ ਕਿ ਪਤਾ ਨਹੀਂ ਅੰਮ੍ਰਿਤਪਾਲ ਬਸ ਐਮਪੀ ਬਣ ਗਿਆ, ਬਸ ਖਾਲਿਸਤਾਨ ਬਣਿਆ ਪਿਆ ਪੰਜਾਬ 'ਚ। ਉਹ ਅਗਲੀ ਦੀ ਮਾਂ ਕਹਿੰਦੀ ਉਹ ਖਾਲਿਸਤਾਨੀ ਸਮਰਥਕ ਸੀ ਨਹੀਂ ਕਦੀ। Do you understand? ਸੀ ਨਹੀਂ। ਕਿੱਡੀ ਝੂਠੀ ਉਹਦੀ ਮਾਂ, ਕਿੱਡੀ ਗੰਦੀ ਜਨਾਨੀ। ਬੜੀ ਉਹਦੀ ਮਾਂ ਦੀਆਂ ਇੱਥੋਂ ਤੱਕ ਨਿਊਜ਼ਾਂ ਆਉਂਦੀਆਂ, ਕਹਿੰਦੇ ਐਡੀ ਗੰਦੀ ਰੰਨ ਹੈ ਨਾ ਵੀ ਕਦੀ ਅੰਮ੍ਰਿਤਪਾਲ ਦੀ ਵਾਈਫ ਨੂੰ ਅੱਗੇ ਨਹੀਂ ਆਉਣ ਦੇਣਾ ਉਹਨੇ। ਉਹ ਤਾਂ ਇਹ ਮਨਸੂਬੇ ਬਣਾਈ ਬੈਠੀ ਸੀ ਵੀ ਅੰਮ੍ਰਿਤਪਾਲ ਭਾਵੇਂ ਰਵੇ ਜੇਲ੍ਹ 'ਚ, ਜੇਲ੍ਹ 'ਚ ਰਵੇ, ਐਮਪੀ ਬਣ ਗਿਆ, ਉਹਦੀ ਬਿਹਾਫ ਤੇ ਸਾਰਾ ਕੁਝ ਮੈਂ ਕਰੂੰਗੀ। ਵਿਚਾਰੇ ਦੇ ਸੁਪਨੇ ਟੁੱਟ ਗਏ ਜਦੋਂ ਪਤਾ ਲੱਗਿਆ ਕਿ ਨਹੀਂ ਕਰ ਸਕਦੀ। ਜੋ ਐਮਪੀ ਹੈ ਉਹਦੇ ਹੀ ਸਾਰੇ ਦਸਤਾਵੇਜ਼ ਚੱਲਦੇ, ਉਹਦੇ ਬਿਹਾਫ ਤੇ ਕੋਈ ਨਹੀਂ ਕਰ ਸਕਦਾ। ਸੋ ਹਾਂਜੀ, ਇਹਦੀ ਮਾਂ ਬਹੁਤ ਚਲਾਕ ਹੈ, ਪਿਓ ਇਹਦਾ ਬੜਾ ਸ਼ਰੀਫ ਹੈ ਅੰਮ੍ਰਿਤਪਾਲ ਦਾ, ਵਿਚਾਰਾ ਬੋਲਦਾ ਨਹੀਂ ਹੈ। ਜਨਾਨੀ ਨੇ ਪੂਰਾ ਟੱਬਰ ਖੁੱਡੇ ਲਾਈਨ ਲਾਇਆ ਹੋਇਆ। ਹੁਣ ਇਹਨੂੰ ਇਹ ਹੋ ਗਿਆ ਵੀ ਐਮਪੀ ਬਣ ਗਿਆ, ਹੁਣ ਸਾਨੂੰ ਖਾਲਿਸਤਾਨੀਆਂ ਦੀ, ਬਾਕੀ ਸਿੱਖਾਂ ਦੀ ਕੋਈ ਜ਼ਰੂਰਤ ਨਹੀਂ ਹੈ। ਹੁਣ ਮੇਰਾ ਮੁੰਡਾ ਜੇਲ੍ਹ ਚੋਂ ਬਾਹਰ ਕੱਢਣ ਦਾ ਇੱਕੋ ਤਰੀਕਾ ਵੀ ਅਸੀਂ ਕਹਿ ਦਈਏ ਮੇਰਾ ਮੁੰਡਾ ਖਾਲਿਸਤਾਨੀ ਸਮਰਥਕ ਹੀ ਨਹੀਂ ਹੈ। ਜੇ ਤੇਰਾ ਪੁੱਤ ਖਾਲਿਸਤਾਨੀ ਸਮਰਥਕ ਨਹੀਂ ਸੀ, ਤੇਰਾ ਪੁੱਤ ਖਾਲਿਸਤਾਨ ਨੂੰ ਸਪੋਰਟ ਨਹੀਂ ਕਰਦਾ ਸੀ, ਫਿਰ ਡਿਬਰੂਗੜ੍ਹ ਦੀ ਜੇਲ੍ਹ 'ਚ ਕਿਉਂ ਬੈਠਾ ਹੈ? ਕੀ ਭਾਰਤ ਦੀ ਸਰਕਾਰ ਇੰਨੀ ਪਾਗਲ ਆ? ਭਾਰਤ ਦੀ ਸਰਕਾਰ ਨੂੰ ਇੰਨਾ ਨਹੀਂ ਪਤਾ ਵੀ ਐਵੇਂ ਕਿਸੇ ਨੂੰ ਚੱਕ ਕੇ ਜੇਲ੍ਹ 'ਚ ਉੱਥੇ ਉਹਨਾਂ ਨੇ ਉਹ ਨਾਸਾ ਨੂਸਾ ਕੀ ਕਿਹੜੀ ਉਹ ਲਾਈ ਆ ਧਾਰਾ ਧੂਰਾ, ਮੈਨੂੰ ਤਾਂ ਨਾਂ ਵੀ ਭੁੱਲ ਗਿਆ ਪਤੰਦਰ ਦਾ ਹੁਣ। ਸੋ ਹਾਂਜੀ, ਹੁਣ ਦੱਸੋ ਤੁਸੀਂ, ਹੁਣ ਉਹ ਕਹਿੰਦੀ ਵੀ ਉਹ ਖਾਲਿਸਤਾਨੀ ਸਮਰਥਕ ਨਹੀਂ। ਹੁਣ ਖਾਲਿਸਤਾਨੀਓ, ਸੋਚੋ ਕੀ ਕਰੋਗੇ ਹੁਣ। ਅਗਲੇ ਨੇ ਐਮਪੀ ਦੀ ਕੁਰਸੀ ਲੈ ਲਈ, ਅਗਲਾ ਕਹਿੰਦਾ ਹੁਣ ਦੱਬ ਕੇ ਨੋਟ ਛਾਪਣੇ, ਜਿਵੇਂ ਕਿ ਸਾਰੇ ਕਰਦੇ ਆ। ਕੋਈ ਐਮਐਲਏ ਹੈ, ਕੋਈ ਐਮਪੀ ਹੈ, ਕੋਈ ਸੀਐਮ ਹੈ, ਕੋਈ ਪੀਐਮ ਹੈ, ਹਰ ਇੱਕ ਬੰਦਾ ਕੁਰਸੀ ਤੇ ਬਹਿ ਕੇ ਸਿਰਫ ਔਰ ਸਿਰਫ ਆਪਣੀ ਫੈਮਿਲੀ ਦੀ ਸੋਚਦਾ ਹੈ। ਜਿੰਨਾ ਪੈਸਾ ਖਿੱਚ ਹੁੰਦਾ ਖਿੱਚਦਾ ਹੈ, ਕਰੋੜਾਂ ਰੁਪਇਆ ਛਾਪਦਾ ਹੈ। ਪਰ ਦੁਨੀਆ ਬਾਰੇ, ਸਮਾਜ ਬਾਰੇ ਸੋਚਣ ਵਾਲੇ ਲੋਕ ਬਹੁਤ ਘੱਟ ਹੁੰਦੇ ਆ। ਪੰਜਾਬ ਦਾ ਸੁਧਾਰ ਕਰਨ ਵਾਲਾ ਬਹੁਤ ਘੱਟ ਉਹ ਮਾਂ ਨੇ ਐਸਾ ਪੁੱਤ ਜੰਮਿਆ ਹੋਣਾ ਜਿਹੜਾ ਬੜਾ ਘੱਟ ਦੁਨੀਆ ਤੇ ਹਾਲੇ ਤੱਕ ਆਇਆ ਹੀ ਨਹੀਂ ਹੈ। ਅੰਮ੍ਰਿਤਪਾਲ ਨੇ ਵੀ ਨੋਟ ਹੀ ਛਾਪਣੇ ਹੈ। ਐਮਪੀ ਤੋਂ ਬਾਅਦ ਇਹਦੇ ਅਗਲਾ ਜਿਹੜੀ ਟਾਰਗੇਟ ਹੋਣਾ ਸੀਐਮ ਦਾ ਹੋਣਾ। ਪਰ ਖਾਲਿਸਤਾਨੀਓ, ਤੁਸੀਂ ਇੱਕ ਕੰਨ ਦੇ ਪਰਦੇ ਖੋਲ ਲਓ ਵੀ ਤੁਹਾਡਾ ਬੰਦਾ ਤੁਹਾਡੇ ਨਾਲ ਗੱਦਾਰੀ ਕਰ ਗਿਆ। ਸਾਡੇ ਵਰਗਿਆਂ ਨੂੰ ਤਾਂ ਥੱਲੇ ਤੁਸੀਂ ਮੈਸੇਜ ਕਰਦੇ ਹੋ ਗੰਦੇ ਗੰਦੇ। ਅਸੀਂ ਜੇ ਖਾਲਿਸਤਾਨ ਦੇ ਖਿਲਾਫ ਬੋਲਦੇ ਹਾਂ, ਗੰਦੀਆਂ ਮਾਂ ਭੈਣ ਦੀਆਂ ਗਾਲਾਂ ਲਿਖਦੇ ਹੋ, ਪੂਰਾ ਦੱਬ ਕੇ ਗੰਦ ਪਾਉਂਦੇ ਹੋ ਸਾਡੇ ਉੱਤੇ ਕਿ ਇਹ ਕੁੜੀ ਕਿਉਂ ਬੋਲਦੀ, ਇਹਨੂੰ ਚੁੱਪ ਕਰੋ। ਹੁਣ ਤੁਸੀਂ ਅੰਮ੍ਰਿਤਪਾਲ ਬਾਰੇ ਤੁਹਾਡਾ ਕੀ ਵਿਚਾਰ ਆ, ਮੂਤਪਾਲ ਬਾਰੇ? ਹੁਣ ਉਹਨੂੰ ਕਿਹੜੇ ਕਮੈਂਟ ਕਰੋਗੇ? ਉਹਦੀ ਮਾਂ ਦੀ ਛਿੱਤਰ ਪਰੇਡ ਹੋਣੀ ਬਣਦੀ ਹੈ। ਪੁੱਛ ਬੀਬੀ, ਤੂੰ ਕਿਵੇਂ ਬੋਲਿਆ ਮੀਡੀਆ ਵਿੱਚ ਕਿ ਅੰਮ੍ਰਿਤਪਾਲ ਤਾਂ ਖਾਲਿਸਤਾਨੀ ਸਮਰਥਕ ਹੀ ਨਹੀਂ ਸੀ ਕਦੀ। ਸੋਚੋ ਹੁਣ ਕਿ ਮਾਂ ਨੇ ਕਿਹੜੀ ਚਾਲ ਚੱਲੀ ਕਿ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਦੀ ਜੇਲ੍ਹ ਚੋਂ ਕਢਾਉਣ ਵਾਸਤੇ ਉਹਨੇ ਝੂਠੇ ਬਿਆਨ ਦਿੱਤੇ ਆ, ਕਿ ਅੰਮ੍ਰਿਤਪਾਲ ਸੰਵਿਧਾਨ ਦੀ ਜਿਹੜੀ ਉਹਨੇ ਸਹੁੰ ਚੱਕਣੀ ਹੈ ਨਾ, ਉਹਦੇ ਵਿੱਚ ਕੀ ਕੀ ਟਰਮਸ ਐਂਡ ਕੰਡੀਸ਼ਨਸ ਲਿਖੀਆਂ, ਉਹਨੇ ਉਹ ਸਹੁੰ ਚੱਕਣੀ ਹੈ ਕਿ ਮੈਂ ਇਸ ਚੀਜ਼ ਦੇ ਖਿਲਾਫ ਨਹੀਂ ਜਾਊਂਗਾ, ਮੈਂ ਇਦਾਂ। ਔਰ ਬਿਲਕੁਲ ਗੱਲ ਸਹੀ ਹੈ, ਜਿਹੜਾ ਸਾਡੇ ਝੰਡੇ ਦੀ, ਸਾਡੇ ਭਾਰਤ ਦੀ, हमारे भारत के झंडे की इंसल्ट कर रहा था, आज वही बंदा भारत के झंडे के नीचे खड़ा होके शपथ लेगा, ओथ लेगा। ਲੱਖ ਦੀਆਂ ਲਾਹਨਤਾਂ ਤੁਹਾਨੂੰ ਜਾਲੀਓ, ਲੱਖ ਦੀਆਂ ਲਾਹਨਤਾਂ। ਆ ਗਏ ਨਾ ਸਾਡੇ ਝੰਡੇ ਦੇ ਹੇਠਾਂ। ਕਹਿੰਦੇ ਨੇ ਘੁੰਮ ਫਿਰ ਕੇ ਬੋਤੀ ਬੋਹੜ ਥੱਲੇ, ਤੇ ਉਹ ਹਾਲ ਹੋਇਆ ਅੰਮ੍ਰਿਤਪਾਲ ਦਾ, ਘੁੰਮ ਫਿਰ ਕੇ ਬੋਤਾ ਸੁੱਕੀਆਂ ਲੱਤਾਂ ਵਾਲਾ ਭਾਰਤ ਦੇ ਝੰਡੇ ਥੱਲੇ। ਹੋਰ ਫਾੜੋ ਤੁਸੀਂ ਭਾਰਤ ਦੇ ਝੰਡੇ, ਹੋਰ ਭਾਰਤ ਦੇ ਝੰਡੇ ਦਾ ਅਪਮਾਨ ਕਰੋ ਵਿਦੇਸ਼ਾਂ ਵਿੱਚ। ਆ ਤੁਹਾਡੇ ਹੋਰ ਐਸੇ ਲੋਕ ਦਿਖਾਉਂਗੀ ਜਿਹੜੇ ਖਾਲਿਸਤਾਨ ਸਿਰਫ ਜੁੜੇ ਆ ਫੰਡ ਖਾਣ ਵਾਸਤੇ, ਪੈਸਾ ਖਾਣ ਵਾਸਤੇ। ਹੌਲੀ ਹੌਲੀ ਇਹ ਵੀ ਸਾਰੇ ਇੰਡੀਆ ਦਾ ਝੰਡਾ ਚੱਕ ਕੇ ਘੁੰਮਣਗੇ। ਆਓ ਤੁਸੀਂ ਖਾਲਿਸਤਾਨੀ, ਆਹ ਤੁਹਾਡੇ 'ਚ ਯੂਨਿਟੀ ਆ, ਆਹ ਇੱਕ ਆ ਤੁਹਾਡੇ ਵਿੱਚ। ਇਦਾਂ ਦੇ ਗੱਦਾਰਾਂ ਨੂੰ ਤੁਸੀਂ ਐਮਪੀ ਬਣਾ ਕੇ ਬੈਠੇ ਹੋ। ਹੁਣ ਅਗਲੇ ਨੇ ਸੀਐਮ ਬਣਨਾ, ਅੱਗੇ ਦੇਖ ਲਓ। ਹੁਣ ਉਹ ਕੋਈ ਨਵੀਂ ਚਾਲ ਚੱਲੂਗਾ ਤਾਂ ਕਿ ਤੁਸੀਂ ਸਾਰੇ ਰਲ ਕੇ ਉਹਨੂੰ ਵੋਟਾਂ ਦਿਓ। ਨਾ ਉਹਨੇ ਪੰਜਾਬ ਦਾ ਸੁਧਾਰ ਕਰਨਾ ਹੈ, ਨਾ ਇਹਨੇ ਕਦੇ ਖਾਲਿਸਤਾਨੀਆਂ ਦਾ ਸਾਥ ਦੇਣਾ। ਮੇਰੀਆਂ ਗੱਲਾਂ ਕੌੜੀਆਂ ਬਹੁਤ ਬਹੁਤ ਹੁੰਦੀਆਂ, ਪਰ ਸੱਚ ਹੁੰਦੀਆਂ। ਮੈਂ ਪਹਿਲੇ ਸ਼ੁਰੂ ਤੋਂ ਕਹਿ ਰਹੀ ਸੀ ਕਿ ਅੰਮ੍ਰਿਤਪਾਲ ਇੱਕ ਗੱਦਾਰ ਬੰਦਾ ਹੈ, ਪਰ ਤੁਸੀਂ ਕਿਸੇ ਨੇ ਮੇਰੀ ਗੱਲ ਨਹੀਂ ਸੁਣੀ। ਦੀਪ ਸਿੱਧੂ ਨੇ ਉਹਨੂੰ ਕਿਉਂ ਬਲੌਕ ਲਿਸਟ ਕੀਤਾ ਸੀ, ਕਿਉਂ ਉਹਨੂੰ ਬਲੌਕ 'ਚ ਪਾਇਆ ਸੀ? ਕਿਉਂਕਿ ਦੀਪ ਸਿੱਧੂ ਨੂੰ ਪਤਾ ਲੱਗ ਗਿਆ ਸੀ ਇਹ ਬੰਦਾ ਗੱਦਾਰ ਹੈ। ਦੀਪ ਸਿੱਧੂ ਦੇ ਮਰਨ ਦੀ ਦੇਰ ਆ, ਆ ਗਿਆ ਤਿਆਰ ਹੋ ਕੇ ਇੰਡੀਆ 'ਚ, ਪਾ ਲਿਆ ਚੋਲਾ, ਰੱਖ ਲਈ ਦਾੜ੍ਹੀ, ਕੱਢ ਲਈਆਂ ਸੁੱਕੀਆਂ ਪੈਨਸਲ ਵਰਗੀਆਂ ਲੱਤਾਂ, ਕਰ ਲਿਆ ਇੱਕ ਵਿਦੇਸ਼ੀ ਨਾਲ ਵਿਆਹ, ਉਹਨੂੰ ਵੀ ਗਾਤਰਾ ਪਵਾਤਾ। ਉਹ ਪਤੰਦਰ ਦੀ ਪੂਰੀ ਬੋਡੀ ਤੇ ਵੈਕਸ ਕਰਦੀ ਫਿਰਦੀ ਆ, ਉਹ ਭਰਵੱਟੇ ਬਣਾਉਂਦੀ ਫਿਰਦੀ, ਮੇਕਅਪ ਕਰਦੀ ਫਿਰਦੀ। ਕੌਣ ਕਹਿੰਦਾ ਇੱਕ ਅੰਮ੍ਰਿਤ ਛਕ ਕੇ ਸ਼੍ਰੀ ਸਾਹਿਬ ਪਾ ਕੇ ਬੰਦਾ ਮੇਕਅਪ ਕਰ ਸਕਦਾ ਹੈ, ਪੂਰੀ ਬੋਡੀ ਦੇ ਵਾਲ ਲਾਹ ਸਕਦਾ ਹੈ? ਮਤਲਬ ਕਿਹੜੇ ਐਂਗਲ ਤੋਂ ਲੱਗਦਾ ਵੀ ਉਹਨੇ ਸ਼੍ਰੀ ਸਾਹਿਬ ਪਾ ਕੇ ਅੰਮ੍ਰਿਤ ਛਕਿਆ ਹੋਣਾ? ਹਕੀਕਤ ਤੁਹਾਨੂੰ ਵੀ ਪਤਾ ਹੈ, ਮੈਨੂੰ ਵੀ ਪਤਾ ਹੈ। ਤੁਸੀਂ ਕੁਝ ਲੋਕ ਮੂੰਹ ਬੰਦ ਕਰਦੇ ਹੋ ਪਰ ਬੋਲਦੇ ਨਹੀਂ ਹੋ, ਪਰ ਹਕੀਕਤ ਇਹੀ ਹੈ ਕਿ ਇਹ ਪੂਰਾ ਟੱਬਰ ਗੱਦਾਰਾਂ ਦਾ। ਅੱਜ ਵੀ ਕਹਿੰਦੀ ਆ, 5 ਸਾਲ ਇਹਨੂੰ ਐਮਪੀ ਦੀ ਪੋਸਟ ਤੇ ਰਹਿਣ ਦਿਓ। ਤੁਸੀਂ ਉਦੋਂ ਮੇਰੀਆਂ ਵੀਡੀਓ ਸੰਭਾਲ ਲਿਓ, ਤੁਹਾਨੂੰ ਪਤਾ ਲੱਗਿਆ ਕਿ ਨੈਂਸੀ ਨੇ ਉਦੋਂ ਆਖਿਆ ਸੀ ਕਿ ਇਹ ਬੰਦਾ ਗੱਦਾਰ ਹੈ, ਤੂੰ ਨਾ ਕਿਸੇ ਕਾ ਯਾਰ ਹੈ, ਤੂੰ ਗੱਦਾਰ ਹੈ। ਇਹ ਬੰਦਾ ਤਾਂ ਹਲੇ ਤੁਹਾਨੂੰ ਐਸੀ ਚੋਪ ਲਾਊਗਾ ਨਾ ਤੁਹਾਡੇ ਸਾਰਿਆਂ ਦੀ ਖਾਲਿਸਤਾਨੀ ਕਿ ਤੁਸੀਂ ਬਹਿ ਬਹਿ ਕੇ ਦੇਖੋਗੇ ਤੁਹਾਡੇ ਨਾਲ ਬਣਿਆ ਕੀ। ਜੈ ਹਿੰਦ, ਜੈ ਭਾਰਤ। ਜਾਗੋ ਜਾਗੋ ਜਨਤਾ, ਜਿੰਨੇ ਜਾਗ ਸਕਦੇ ਆ ਜਾਗੋ। ਇਹ ਵੀ ਪੈਸੇ ਲੁੱਟਣ ਆਇਆ ਕਿਉਂਕਿ ਇਹਦੀ ਮਾਂ ਹੱਦ ਤੋਂ ਜ਼ਿਆਦਾ ਲਾਲਚੀ ਜਨਾਨੀ ਹੈ। ਤੁਹਾਡੇ ਸਾਹਮਣੇ।